ਅੱਜ Doctor BD Sachdeva Memorial Welfare Society ਔਰ ਅਰੋੜਾ ਖੱਤਰੀ ਪੰਜਾਬੀ ਕਮਿਊਨਿਟੀ ਦੁਆਰਾ ਸਾਂਝੇ ਉਪਰਾਲਾ ਕੀਤਾ ਜਾ ਰਿਹਾ ਹੈ, ਜੋ ਕਿ ਇੱਕ ਐਕਿਊਪ੍ਰੈਸ਼ਰ ਦੇ ਨਾਲ ਨਾਲ ਨਸ਼ਾ ਛੁਡਾਓ, ਜਿਵੇਂ ਕਿ ਨਸ਼ਾ ਛੱਡੋ, ਕੋਹੜ ਕੱਢੋ, ਸ਼ਰਾਬ ਛੱਡੋ, ਪਰਿਵਾਰ ਨਹੀਂ ਛੱਡੋ। ਕੀ ਕਹਿਣਾ ਚਾਹੁੰਦੇ ਤੁਸੀਂ?
ਹਾਂਜੀ, ਸਭ ਤੋਂ ਪਹਿਲੇ ਤਾਂ ਨਮਸਕਾਰ ਜੀ ਸਭ ਨੂੰ। ਬਿਲਕੁਲ ਜੀ, ਅੱਜ Doctor BD Sachdeva Memorial Welfare Society plus All India Arora Khatri Punjabi Community ਦੇ ਸਹਿਯੋਗ ਨਾਲ ਜਿਹੜਾ ਇਹ ਹਰ ਵਾਰ ਦੀ ਤਰ੍ਹਾਂ ਇਸ ਸੰਡੇ ਵੀ ਜਿਹੜਾ ਕੈਂਪ ਲਗਾਇਆ ਗਿਆ ਔਰ ਇਹ ਜਿਹੜਾ ਕੈਂਪ ਹੈ, ਐਕਿਊਪ੍ਰੈਸ਼ਰ ਦਾ ਕੈਂਪ ਹੈ, ਨਾਲ ਹੀ ਐਂਟੀ ਡਰੱਗਸ ਦਾ ਜਿਹੜਾ ਕੈਂਪ ਲਗਾਇਆ ਗਿਆ ਔਰ ਸਪੈਸ਼ਲੀ ਇਹਦੇ ਵਿੱਚ ਜਿਹੜਾ ਸਟ੍ਰੈਸ ਦਿੱਤਾ ਗਿਆ ਹੈ, ਉਹ ਦਿੱਤਾ ਗਿਆ ਕਿ ਸ਼ਰਾਬ ਛੱਡਣ ਤੇ, ਕਿਉਂਕਿ ਕਈ ਘਰ ਇਹੋ ਜਿਹੇ ਨੇ ਜਿਹੜੇ ਹਸਬੈਂਡ ਨੂੰ ਜਿਹੜੀ ਸ਼ਰਾਬ ਪੀਣ ਦੀ ਬੜੀ ਲਤ ਹੁੰਦੀ, ਜਿਹਦੇ ਕਰਕੇ ਬੜੇ ਜਿਹੜੇ ਘਰ ਇਸ ਤਰ੍ਹਾਂ ਬਰਬਾਦ ਹੁੰਦੇ ਨੇ। ਤਾਂ ਅੱਜ ਸਪੈਸ਼ਲੀ ਉਹਨਾਂ ਵਾਸਤੇ ਮੈਡੀਸਨਸ ਵਗੈਰਾ ਸਭ ਕੁਝ ਇੱਥੇ ਰੱਖੀ ਗਈ। ਬੜਾ ਵਧੀਆ ਜਿਹੜਾ ਕੈਂਪ ਦਾ ਰਿਸਪੌਂਸ ਰਿਹਾ ਔਰ ਇਹੀ ਕਵਾਂਗੀ ਕਿ ਭਵਿੱਖ ਦੇ ਵਿੱਚ ਵੀ ਜਿਹੜਾ ਇਸ ਤਰ੍ਹਾਂ ਦੇ ਕੈਂਪ ਜਿਹੜੇ ਆਰਗੇਨਾਈਜ਼ ਕੀਤੇ ਜਾਣਗੇ ਔਰ ਮੈਂ ਸਾਰੀ Fazilka ਜਨਤਾ ਨੂੰ ਅਪੀਲ ਕਰਾਂਗੀ ਕਿ ਵੱਧ ਤੋਂ ਵੱਧ ਜਦੋਂ ਇਸ ਤਰ੍ਹਾਂ ਦੇ ਕੈਂਪ ਲਗਾਏ ਜਾਂਦੇ ਨੇ ਤਾਂ ਵੱਧ ਤੋਂ ਵੱਧ ਆਪਣੀ ਲੋਕੈਲਿਟੀ ਵਿੱਚ ਇਹੋ ਜਿਹੇ ਪਰਸਨਸ ਨੂੰ ਦੇਖ ਕੇ ਤਾਂ ਉਹਨਾਂ ਨੂੰ ਇਹਨਾਂ ਕੈਂਪ ਦੇ ਵਿੱਚ ਜ਼ਰੂਰ ਭੇਜੋ, ਤਾਂ ਕਿਸੇ ਦਾ ਘਰ ਜਿਹੜਾ ਬਰਬਾਦ ਹੋਣ ਤੋਂ ਬਚਾ ਸਕੀਏ। ਤੇ ਨਾਲ ਹੀ ਜਿਹੜਾ ਐਕਿਊਪ੍ਰੈਸ਼ਰ ਦਾ ਕੈਂਪ ਲਗਾਇਆ ਗਿਆ, ਬਹੁਤ ਵਧੀਆ ਰਿਸਪੌਂਸ ਮਿਲਿਆ। ਜਨਤਾ ਨੇ ਬਹੁਤ ਤਰ੍ਹਾਂ ਦਾ ਇੱਥੇ ਫਾਇਦਾ ਉਠਾਇਆ, ਕਿਉਂਕਿ ਬਦਲਦੇ ਮੌਸਮ ਦੇ ਵਿੱਚ ਬੜੇ ਤਰ੍ਹਾਂ ਦੇ ਪ੍ਰੋਬਲਮ ਕ੍ਰੀਏਟਸ ਹੁੰਦੀਆਂ ਨੇ ਔਰ ਉਹਦੇ ਮੱਦੇਨਜ਼ਰ ਰੱਖਦੇ ਹੋਏ ਕਾਫੀ ਜਿਹੜੇ ਇੱਥੇ ਜਿਹੜੀ ਸਾਡੀ ਜਿਹੜੇ ਬਜ਼ੁਰਗ ਮਾਤਾਵਾਂ, ਸਾਡੇ ਜਿਹੜੇ ਲੇਡੀਜ਼ ਨੇ, ਉਹਨਾਂ ਨੂੰ ਬੜੀ ਪ੍ਰੋਬਲਮਸ ਨੇ, ਇੱਥੇ ਪਹੁੰਚੇ ਨੇ ਔਰ ਆ ਕੇ ਪਰਮਿੰਦਰ ਜੱਸਲ ਜੀ ਦੀਆਂ ਸੇਵਾਵਾਂ ਦਾ ਲਾਭ ਉਠਾ ਰਹੇ ਨੇ ਔਰ ਬੜਾ ਵਧੀਆ ਜਿਹੜਾ ਹੈ ਉਹਨਾਂ ਵੱਲੋਂ ਪਰਮਿੰਦਰ ਜੱਸਲ ਜੀ ਵੱਲੋਂ ਜਿਹੜਾ ਡੀਲ ਕੀਤਾ ਜਾ ਰਿਹਾ ਹੈ। ਨਾਲ ਹੀ ਡਾਕਟਰ ਸ਼ਿਵਾਂਗੀ ਖੁੰਗਰ ਜੀ, ਜਿਹੜੇ ਪਹਿਲੇ ਸਾਨੂੰ ਸੇਵਾਵਾਂ ਦਿੱਤੇ ਨੇ, ਲੇਕਿਨ ਅੱਜ ਬਤੌਰ ਚੀਫ ਗੈਸਟ ਇੱਥੇ ਪਹੁੰਚੇ ਨੇ। ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਮੈਂ ਅੰਕੁਸ਼ ਪਟੇਲਾ ਜੀ ਦਾ, ਜੋ ਕਿ ਸਾਡੇ ਅਰੋੜਾ ਖੱਤਰੀ ਪੰਜਾਬੀ ਕਮਿਊਨਿਟੀ ਦੇ ਪ੍ਰਦੇਸ਼ ਸੇਨਾ ਨਾਇਕ ਨੇ, ਉਹ ਵੀ ਪਹੁੰਚੇ ਨੇ। ਨਾਲ ਹੀ ਸ਼ਵੇਤਾ ਸਚਦੇਵਾ ਜੀ, ਜੋ ਕਿ ਵਾਈਸ ਪ੍ਰੈਜ਼ੀਡੈਂਟ ਨੇ ਸਾਡੇ ਵੂਮਨ ਵਿੰਗ ਦੇ, ਤਾਂ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਨਾਲ ਪੂਨਮ ਜਾਂਗੜ ਜੀ ਵੀ ਆਏ ਨੇ। ਮੈਂ ਸਭ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਔਰ ਐਵੇਂ ਕਵਾਂਗੀ ਕਿ ਸੁਸਾਇਟੀ ਦੇ ਨਾਲ ਜੁੜ ਕੇ ਐਵੇਂ ਸਹਿਯੋਗ ਦਿੰਦੇ ਰਹੋ, ਤਾਂ ਕਿ ਅਸੀਂ ਜਨਤਾ ਦੀ ਵਾਸਤੇ ਲੋਕ ਭਲਾਈ ਦੇ ਕੰਮ ਹਮੇਸ਼ਾ ਕਰਦੇ ਰਹੀਏ।
ਦੇਖਣ ਨੂੰ ਆਇਆ ਕਿ ਨਾਲ ਹੀ ਇੱਥੇ ਹਸਤੇ ਕਲਾ ਤੋਂ ਕਿਸੇ ਜ਼ਰੂਰਤਮੰਦ ਪਰਿਵਾਰ ਨੂੰ ਰਾਸ਼ਨ ਵੀ ਭੇਟ ਕੀਤਾ ਗਿਆ।
ਦੇਖੋ, ਸੁਸਾਇਟੀ ਵੱਲੋਂ ਜਿਹੜਾ ਇਸ ਤਰ੍ਹਾਂ ਦੇ ਕੰਮ ਹਮੇਸ਼ਾ ਕੀਤੇ ਜਾਂਦੇ ਨੇ ਔਰ ਸਮੇਂ-ਸਮੇਂ ਤੇ ਸਾਡੇ ਕੋਲੋਂ ਜੋ ਵੀ ਪਹੁੰਚ ਕਰਦਾ ਹੈ ਤਾਂ ਉਹਨੂੰ ਕਦੀ ਵੀ ਖਾਲੀ ਹੱਥ ਨਹੀਂ ਮੋੜਿਆ ਜਾਂਦਾ। ਤਾਂ ਉਹਨਾਂ ਦੀ ਜਿਹੜੀ ਇਹ ਜੋ ਪ੍ਰਾਇਓਰਟੀ ਬੇਸ ਤੇ ਹੈਲਪ ਹੋ ਸਕਦੀ ਹੈ, ਉਹ ਕੀਤੀ ਜਾਂਦੀ ਹੈ। ਤਾਂ ਹਸਤੇ ਕਲਾ ਤੋਂ ਜਿਹੜੇ ਲੇਡੀਜ਼ ਆਏ ਨੇ, ਉਹਨਾਂ ਨੂੰ ਬਹੁਤ ਜ਼ਰੂਰਤ ਸੀ ਤਾਂ ਰਾਸ਼ਨ ਪ੍ਰੋਵਾਈਡ ਕਰਵਾਇਆ ਗਿਆ।
ਕਈ ਦੇਖਣ ਨੂੰ ਆਉਂਦਾ ਕਿ ਸੋਸ਼ਲ ਮੀਡੀਆ 'ਤੇ ਲੋਕ ਇਹ ਕਮੈਂਟ ਕਰਦੇ ਨੇ ਕਿ ਤੁਸੀਂ ਰਾਸ਼ਨ ਦਿੰਦੇ ਹੋ ਕਿ ਪਰ ਤੁਹਾਨੂੰ ਸ਼ੋਅ ਆਫ ਨਹੀਂ ਕਰਨਾ ਚਾਹੀਦਾ। ਕੀ ਕਹਿੰਦੇ ਹੋ?
ਦੇਖੋ, ਜਦੋਂ ਆਪਾਂ ਇਸ ਤਰ੍ਹਾਂ ਸੋਸ਼ਲ ਮੀਡੀਆ ਦਿਖਾਉਂਦੇ ਹਾਂ ਤਾਂ ਮੈਨੂੰ ਲੱਗਦਾ ਹੈ ਕਿ ਜਦੋਂ ਅਸੀਂ ਹੈਲਪ ਕਰਾਂਗੇ ਤਾਂ 100 ਹੱਥ ਹੋਰ ਵੀ ਆ ਜਾਂਦੇ ਨੇ ਉਹਨਾਂ ਦੀ ਹੈਲਪ ਕਰਨ ਵਾਸਤੇ। ਤਾਂ ਮੈਨੂੰ ਲੱਗਦਾ ਕਿ ਇਹ ਜਿਹੜੀ ਚੀਜ਼ ਹੈ, ਸੋਸ਼ਲ ਮੀਡੀਆ 'ਤੇ ਦਿਖਾਉਣਾ ਕੋਈ ਵੀ ਗਲਤ ਨਹੀਂ ਹੈ। ਸਗੋਂ ਇਸ ਤਰ੍ਹਾਂ ਜਦੋਂ ਉਹ ਪਰਸਨ ਸਾਹਮਣੇ ਆਉਂਦਾ ਹੈ ਤਾਂ ਸੋਸ਼ਲ ਮੀਡੀਆ ਦਿਖਾਉਣ ਤੋਂ ਬਾਅਦ ਹੀ ਜਿਹੜਾ ਹੈ, ਜਿਵੇਂ ਅੱਜ ਅਸੀਂ ਹੈਲਪ ਕੀਤੀ ਹੈ, ਤਾਂ ਇਸ ਤਰ੍ਹਾਂ ਹੀ ਕਿਸੇ ਹੋਰ ਨੂੰ ਪਤਾ ਲੱਗੇਗਾ ਤਾਂ ਉਹ ਵੀ ਜਿਹੜਾ ਇਹ ਨੰਬਰ ਲੈ ਕੇ ਉਹਨਾਂ ਦੀ ਹੈਲਪ ਕਰ ਸਕਦਾ ਹੈ। ਤਾਂ ਮੈਨੂੰ ਲੱਗਦਾ ਇਹ ਜਿਹੜੀ ਚੀਜ਼ ਹੈ, ਦਿਖਾਉਣਾ ਕੋਈ ਗਲਤ ਨਹੀਂ।
ਤੁਹਾਡਾ ਹੈਲਪਲਾਈਨ ਨੰਬਰ ਕੀ ਹੈ?
9563163000 ਨੰਬਰ ਹੈ, ਤੁਸੀਂ ਉਹਨਾਂ 'ਤੇ ਸਾਨੂੰ ਸੰਪਰਕ ਕਰ ਸਕਦੇ ਹੋ।
ਤੇ ਐਡਰੈਸ?
Address Salim Shah Road, near Navjeevan Hospital, Dhawan Dairy ਦੇ ਬਿਲਕੁਲ ਸਾਹਮਣੇ ਜਿਹੜੀਆਂ ਨੇ ਸਾਡਾ ਕੈਂਪ ਹਰ ਸੰਡੇ ਲੱਗਦਾ ਹੈ ਔਰ ਆ ਕੇ ਇਸ ਕੈਂਪ ਦੇ ਵਿੱਚ ਸੇਵਾਵਾਂ ਦਾ ਲਾਭ ਜ਼ਰੂਰ ਉਠਾਓ।
ਧੰਨਵਾਦ ਜੀ।
ਭਰੀ ਨਮਸਕਾਰ, ਮੈਂ doctor Shivangi Khungar, as gynaecologist, Sanjeevani Hospital Fazilka 'ਚ ਆਪਣੀ ਸੇਵਾਵਾਂ ਦੇ ਰਹੀ ਹਾਂ। ਅੱਜ ਮੈਂ ਪੂਜਾ ਲੂਥਰਾ ਸਚਦੇਵਾ ਜੀ ਦੀ ਟੀਮ ਦਾ ਬਹੁਤ thank you ਕਰਨਾ ਚਾਹਾਂਗੀ ਫॉर ਇਨਵੀਟੇਸ਼ਨ, ਮੈਨੂੰ ਮਾਨ ਸਨਮਾਨ ਦੇਣ ਲਈ। ਹਰ ਐਤਵਾਰ ਦੀ ਤਰ੍ਹਾਂ ਡਾਕਟਰ BD Sachdeva welfare society ਵੱਲੋਂ ਤੇ ਇਹਨਾਂ ਦੀ ਟੀਮ ਦੀ ਸਹਿਯੋਗ ਦੇ ਨਾਲ ਜੋ ਵੀ ਕੈਂਪ ਆਰਗੇਨਾਈਜ਼ ਕੀਤਾ ਜਾਂਦਾ ਹੈ, ਉਹਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਸਪੈਸ਼ਲਿਸਟਸ ਇਨਵੋਲਵ ਹੁੰਦੇ ਆ, ਆਪਣੀ ਸੇਵਾਵਾਂ ਦਿੰਦੇ ਆ। ਨਾਲ ਹੀ ਬਹੁਤ ਜ਼ਰੂਰਤਮੰਦ ਲੋਕਾਂ ਨੂੰ ਉਹਨਾਂ ਦੀ ਜ਼ਰੂਰਤ ਦੇ ਮੁਤਾਬਿਕ ਸਮਾਨ ਵੀ ਪ੍ਰੋਵਾਈਡ ਕੀਤਾ ਜਾਂਦਾ ਹੈ, ਜਿਨ੍ਹਾਂ ਦਾ ਰਿਸਪੌਂਸ ਬਹੁਤ ਅੱਛਾ ਰਹਿੰਦਾ ਇਸ ਕੈਂਪ ਦਾ। ਮੈਂ ਸਾਰੇ ਲੋਕਾਂ ਨੂੰ ਇਹੀ ਗੁਜ਼ਾਰਿਸ਼ ਕਰਨਾ ਚਾਹੂੰਗੀ ਕਿ ਇਸ ਵੱਧ ਤੋਂ ਵੱਧ ਇਸ ਕੈਂਪ ਦੇ ਵਿੱਚ ਸ਼ਾਮਿਲ ਹੋਣ, ਸੇਵਾਵਾਂ ਦਾ ਲਾਭ ਉਠਾਉਣ and best wishes to the team as well. Good work continue ਕਰਨ ਤੇ ਇਸ ਤਰ੍ਹਾਂ ਲੋਕ ਭਲਾਈ ਦੇ ਕੰਮ ਕਰਦੇ ਰਹਿਣ। Thank you.
Ma'am, ਤੁਹਾਡਾ ਸਹਿਯੋਗ ਕਿਸ ਤਰ੍ਹਾਂ ਰਹੇਗਾ? ਪਹਿਲਾਂ ਵੀ ਤੁਸੀਂ ਸਹਿਯੋਗ ਦਿੰਦੇ ਰਹੇ, ਅੱਗੇ ਫਿਊਚਰ 'ਚ ਤੁਹਾਡਾ ਕਿਸ ਤਰ੍ਹਾਂ ਸਹਿਯੋਗ ਰਹੇਗਾ?
ਮੇਰੀ Fazilka ਦੀ ਜਰਨੀ ਇਹਨਾਂ ਦੇ ਨਾਲ ਹੀ ਸਟਾਰਟ ਹੋਈ ਸੀ ਤੇ ਮੈਨੂੰ ਬਹੁਤ ਅੱਛਾ ਲੱਗਦਾ ਹੈ ਹਮੇਸ਼ਾ ਇਹਨਾਂ ਦੀ ਟੀਮ ਦੇ ਨਾਲ, ਸੁਸਾਇਟੀ ਦੇ ਨਾਲ ਜੁੜੇ ਰਹਿਣਾ ਮੇਰੇ ਲਈ ਇੱਕ ਮਾਣ ਦੀ ਗੱਲ ਹੈ।
ਡਾਕਟਰ ਸਾਹਿਬ, ਅੱਜ ਕੈਂਪ 'ਚ ਤੁਸੀਂ ਆਪਣੀ ਸੇਵਾਵਾਂ ਦਿੱਤੀਆਂ ਤੇ ਕਿਸ ਤਰ੍ਹਾਂ ਦਾ ਕੈਂਪ ਰਿਹਾ ਤੇ ਸਾਨੂੰ ਜਾਣਕਾਰੀ ਦਿਓ ਜ਼ਰੂਰ।
ਕੈਂਪ ਦਾ ਸਰ ਮੇਰਾ ਐਕਸਪੀਰੀਅੰਸ ਬਹੁਤ ਵਧੀਆ ਰਿਹਾ ਔਰ ਫਿਰ again thanks Doctor BD Sachdeva Memorial Welfare Society and ਇਹਨਾਂ ਦੇ ਵੱਲੋਂ ਜਿਹੜਾ ਉਪਰਾਲਾ ਹਮੇਸ਼ਾ ਜਿਹੜਾ ਹਰ ਐਤਵਾਰ ਦੀ ਐਤਵਾਰ ਜਿਹੜਾ ਰੱਖਿਆ ਜਾਂਦਾ ਹੈ ਔਰ ਮੈਂ ਇਹ ਸ਼ਲਾਘਾਯੋਗ ਉਪਰਾਲਾ ਹੈ ਜੀ। ਅਤੇ ਮੈਂ ਉਮੀਦ ਇਹ ਕਰਦਾ ਕਿ ਜਿੱਦਾਂ ਅੱਜ ਪੇਸ਼ੈਂਟ ਦੀ OPD ਰਹੀ ਹੈ ਔਰ ਉਹਦੇ ਅਕੋਰਡਿੰਗ ਜਿਵੇਂ ਲੋਕ ਸੈਟਿਸਫਾਈ ਹੋ ਕੇ ਗਏ ਨੇ, ਮੈਂ ਉਮੀਦ ਕਰਦਾ ਕਿ ਇਹ ਲੋਕ ਦੁਬਾਰਾ ਫਿਰ ਅਪਰੋਚ ਕਰਨਗੇ ਮੈਮ ਨੂੰ ਅਤੇ ਫਿਰ ਜਦੋਂ ਮੈਮ ਔਰ ਸਰ ਜਦੋਂ ਮੈਨੂੰ ਸੇਵਾਵਾਂ ਦੇ ਲਈ ਮਤਲਬ ਮੌਕਾ ਦੇਣਗੇ ਤਾਂ ਮੈਂ ਹਾਜ਼ਰ ਹਾਂ।
ਕਹਿ ਸਕਦੇ ਹਾਂ ਫਸਟ ਐਕਸਪੀਰੀਅੰਸ?
ਬਹੁਤ ਵਧੀਆ ਐਕਸਪੀਰੀਅੰਸ ਰਿਹਾ ਜੀ, ਬਹੁਤ ਵਧੀਆ experience।
Thank you.
ਧੰਨਵਾਦ।
ਸਚਦੇਵਾ ਜੀ ਦੀ ਸਾਰੀ ਹੀ ਟੀਮ, ਜੇਕਰ ਆਪਾਂ ਗੱਲ ਕਰੀਏ ਤਾਂ ਸਮਾਜਿਕ ਕੰਮਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ। ਜੇਕਰ ਆਪਾਂ ਗੱਲ ਕਰੀਏ, ਪਿੱਛੇ ਜਦੋਂ ਸਾਈਕਲੋਨ ਆਇਆ ਤਾਂ ਉੱਥੇ ਵੀ ਮੈਡਮ ਦੀ ਟੀਮ ਵੱਲੋਂ ਪਹੁੰਚ ਕੇ ਸਾਰੇ ਹੀ ਜੋ ਨੀਡੀ ਵਿਅਕਤੀ ਸੀ, ਜਿਨ੍ਹਾਂ ਦੇ ਘਰ ਉੱਥੇ ਨੁਕਸਾਨੇ ਗਏ, ਉਹਨਾਂ ਦੀ ਮਦਦ ਕੀਤੀ ਗਈ। ਆਪਣੀ ਤਰਫੋਂ ਹੀ ਚੈੱਕ ਦੇ ਕੇ ਉਹਨਾਂ ਦੀ ਮਦਦ ਕੀਤੀ ਗਈ। ਉਸ ਤੋਂ ਬਾਅਦ ਜਦੋਂ ਇਹਨਾਂ ਪਿੰਡਾਂ ਦੇ ਵਿੱਚ ਹੜ੍ਹ ਆਇਆ, ਬਾਰਡਰ ਪੱਟੀ ਦੇ ਪਿੰਡਾਂ ਦੇ ਵਿੱਚ, ਤੇ ਉੱਥੇ ਵੀ ਮੈਡਮ ਦੀ ਸਾਰੀ ਹੀ ਟੀਮ ਵੱਲੋਂ ਪਹੁੰਚ ਕੇ ਉੱਥੇ ਰਾਸ਼ਨ ਮੁਹੱਈਆ ਕਰਾਇਆ ਗਿਆ, ਪੱਠੇ ਜੋ ਪਹੁੰਚਾਏ ਗਏ, ਜੋ ਉੱਥੇ ਪੱਠੇ ਜੋ ਪਸ਼ੂਆਂ ਦੇ ਲਈ ਜ਼ਰੂਰਤ ਸੀ, ਉਹ ਪੂਰੀ ਕੀਤੀ ਗਈ। ਔਰ ਉਸੇ ਲੜੀ ਨੂੰ ਚਲਦੇ ਹੋਏ ਜੇ ਆਪਾਂ ਅੱਗੇ ਦੇਖੀਏ ਤਾਂ ਹਰ ਵਾਰ ਗਰਮੀ ਦੇ ਮੌਸਮ ਦੇ ਵਿੱਚ ਜਦੋਂ ਆਪਣੇ ਜਿਵੇਂ ਦੇਖ ਰਹੇ ਹਾਂ, ਮੌਸਮ ਦੀ ਤਬਦੀਲੀ ਨੂੰ ਦੇਖਦੇ ਹੋਏ ਪੌਦਿਆਂ ਦੀ ਵੱਧ ਤੋਂ ਵੱਧ ਜ਼ਰੂਰਤ ਹੈ, ਤਾਂ ਪੌਦਿਆਂ ਦਾ ਲੰਗਰ ਲਗਾ ਕੇ ਪੌਦੇ ਲਗਾਉਣ ਵਾਲੇ ਜੋ ਸੁਸਾਇਟੀਜ਼ ਹੈ, ਉਹਨਾਂ ਨੂੰ ਇੱਥੇ ਐਪਰੀਸ਼ੀਏਟ ਕਰਕੇ ਉਹਨਾਂ ਨੂੰ ਪ੍ਰੋਤਸਾਹਨ ਦਿੱਤਾ ਗਿਆ। ਔਰ ਜੇਕਰ ਗੱਲ ਕਰੀਏ ਕੈਂਪ ਦੀ, ਤਾਂ ਹਰ ਇਤਵਾਰ ਜੋ ਆਪਣੇ ਨੀਡੀ ਵਿਅਕਤੀ ਹੈ, ਉਹਨਾਂ ਦੀ ਸਹਾਇਤਾ ਦੇ ਲਈ ਮੈਡਮ ਵੱਲੋਂ ਕੈਂਪ ਲਗਾਏ ਜਾਂਦੇ ਹੈ। ਔਰ ਅਗਰ ਉਹਨਾਂ ਦੇ ਸਮਾਜਿਕ ਔਰ ਰਾਜਨੀਤਿਕ ਦੋਨਾਂ ਕੈਰੀਅਰ ਨੂੰ ਦੇਖਾਂ ਤਾਂ ਅਗਰ ਇਹ ਬਤੌਰ MC ਵੀ ਦੇਖਿਆ ਜਾਵੇ ਤਾਂ ਉਹਨਾਂ ਦਾ ਜਿੰਨਾ ਐਕਟਿਵ ਵਿਅਕਤੀ 25 ਦੇ 25 ਵਾਰਡ ਦੇ ਵਿੱਚ ਕੋਈ ਇੱਕ ਵੀ ਐਮਸੀ ਉਹਨਾਂ ਦੀ ਟੱਕਰ ਦਾ ਨਹੀਂ ਹੈ ਜੋ ਉਹਨਾਂ ਜਿੰਨਾ ਐਕਟਿਵ ਹੋਏ। ਤਾਂ ਬੜਾ ਹੀ ਨੇਕ ਕਾਰਿਆ ਜੋ ਹਮੇਸ਼ਾ ਹੀ ਕਰਦੇ ਰਹਿੰਦੇ ਆ। ਮੈਂ ਉਹਨਾਂ ਦੇ ਸਾਰੇ ਹੀ ਕੰਮਾਂ ਦੀ ਸਰਾਹਨਾ ਕਰਦਾ ਔਰ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਉਹਨਾਂ ਨੂੰ ਹੋਰ ਤਾਕਤ ਦੇ, ਹੋਰ ਬਲ ਬਖਸ਼ੇ, ਉਹ ਇਸੇ ਤਰ੍ਹਾਂ ਹੀ ਸੇਵਾ ਕਰਦੇ ਰਹਿਣ। ਜੈ ਹਿੰਦ।
ਛੋਟੀ।